ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਪੰਜਾਬ ਬਾਰੇ ਜਿਸ ਤਰ੍ਹਾਂ ਦੀ ਆਪਾਂ ਵੀਡੀਓ ਪਾ ਰਹੇ ਸੀ, ਉਸੇ ਲੜੀ ਵਿੱਚ ਅੱਜ ਅਗਲੀ ਵੀਡੀਓ ਹੈ ਕਿ ਜੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਨਗਣਨਾ ਹੋਈ ਸੀਗੀ, ਉਸ ਦੇ ਵਿੱਚ ਕਿਹੜੀਆਂ ਕਿਹੜੀਆਂ ਖਾਸ ਗੱਲਾਂ ਸੀ, ਉਸ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਕਿ ਕੁੱਲ ਜਨਸੰਖਿਆ ਦੋ ਕਰੋੜ ਤੇ ਸਤੱਤਰ ਲੱਖ, ਤੇ ਜਿਹਦੇ ਵਿੱਚੋਂ ਪੁਰਸ਼ਾਂ ਦੀ ਜਨਸੰਖਿਆ ਸੀਗੀ ਜਿਹੜੀ ਉਹ ਇੱਕ ਕਰੋੜ ਛਿਆਲੀ ਲੱਖ ਪੁਆਇੰਟ ਅੱਗੇ ਕੁਝ ਹੈਗੇ ਆ ਜੀ, ਤੇ ਇਸਤਰੀਆਂ ਦੀ ਜਨਸੰਖਿਆ ਇੱਕ ਕਰੋੜ ਇਕੱਤੀ ਲੱਖ ਪੁਆਇੰਟ ਜ਼ੀਰੋ ਚਾਰ। ਪੇਂਡੂ ਜਨਸੰਖਿਆ ਸੀਗੀ ਜਿਹੜੀ ਉਹ ਇੱਕ ਕਰੋੜ ਤੇ ਸਤੱਤਰ ਲੱਖ ਸੀਗੀ ਜੀ। ਤੇ ਪੇਂਡੂ ਜਨਸੰਖਿਆ ਕੁੱਲ ਜਨਸੰਖਿਆ ਦੇ ਪ੍ਰਤੀਸ਼ਤ ਦੇ ਵਿੱਚੋਂ ਜੋ ਪੰਜਾਬ ਦੇ ਪਿੰਡਾਂ ਵਿੱਚ ਲੋਕ ਰਹਿੰਦੇ ਹਨ, ਉਹਨਾਂ ਦਾ ਜਿਹੜਾ ਪ੍ਰਤੀਸ਼ਤ ਹੈ ਉਹ ਹੈ ਜੀ ਬਾਹਠ ਜਿਹੜਾ ਪਰਸੈਂਟ, ਬਾਹਠ ਪੁਆਇੰਟ ਬਵੰਜਾ ਪਰਸੈਂਟ ਹੈ ਜੀ। ਤੇ ਹਾਂਜੀ, ਕੁੱਲ ਸ਼ਹਿਰੀ ਜਨਸੰਖਿਆ ਜਿਹੜੀ ਹੈ ਉਹ ਇੱਕ ਕਰੋੜ ਤਿੰਨ ਲੱਖ ਪੁਆਇੰਟ ਨੜਿਨਵੇਂ, ਤੇ ਜਿਹੜੀ ਹੈ ਸ਼ਹਿਰੀ ਜਨਸੰਖਿਆ ਦਾ ਪ੍ਰਤੀਸ਼ਤ ਜਿਹੜਾ ਹੈ, ਜਿਸ ਤਰ੍ਹਾਂ ਪੇਂਡੂ ਜਨਸੰਖਿਆ ਦਾ ਸੀਗਾ ਬਾਹਠ ਪੁਆਇੰਟ ਬਵੰਜਾ ਪਰਸੈਂਟ ਪਿੰਡਾਂ 'ਚ ਲੋਕ ਰਹਿੰਦੇ ਹਨ, ਤੇ ਬਾਕੀ ਬਚੇ ਜਿਹੜੇ ਹਨ ਉਹ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਸੈਂਤੀ ਪੁਆਇੰਟ ਅਠਤਾਲੀ ਪਰਸੈਂਟ ਲੋਕ ਰਹਿੰਦੇ ਹਨ। ਜਿਹੜੀ ਘਣਤਾ ਹੈ ਜੀ ਉਹ ਜਨਸੰਖਿਆ ਦੀ ਪੰਜ ਸੌ ਇਕਵੰਜਾ ਪ੍ਰਤੀ ਵਰਗ ਮੀਟਰ, ਤੇ ਲਿੰਗ ਅਨੁਪਾਤ ਹੈ ਜੀ ਉਹ ਹੈ ਅੱਠ ਸੌ ਪਚਾਨਵੇਂ ਔਰਤਾਂ ਹਨ ਇੱਕ ਹਜ਼ਾਰ ਮਰਦ ਦੇ ਪਿੱਛੇ। ਤੇ ਜਿਹੜੀ ਬਾਲਗ ਲਿੰਗ ਅਨੁਪਾਤ ਹੈ, ਭਾਵ ਜਿਹੜੇ ਬੱਚੇ ਹਨ ਅਠਾਰਾਂ ਸਾਲ ਤੋਂ ਛੋਟੀ ਉਮਰ ਦੀ ਜਿਹੜੀ ਜਨਸੰਖਿਆ ਹੈ, ਉਸ ਦੇ ਵਿੱਚ ਤਾਂ ਹੋਰ ਵੀ ਜਿਹੜੀ ਹੈ ਉਹ ਲੜਕੀਆਂ ਦੀ ਗਿਣਤੀ, ਫੀਮੇਲ ਦੀ ਗਿਣਤੀ ਜਿਹੜੀ ਉਹ ਘੱਟ ਜਾਂਦੀ ਹੈ। ਕੁੱਲ ਹਜ਼ਾਰ ਜਿਹੜੇ ਹਨ ਉੱਥੇ ਬੱਚੇ ਮੇਲ ਜਿਹੜੇ ਹਨ ਉਹਨਾਂ ਦੇ ਹਜ਼ਾਰ ਦੇ ਪਿੱਛੇ ਅੱਠ ਸੌ ਛਿਆਲੀ ਰਹਿ ਜਾਂਦੇ ਹਨ, ਯਾਨੀ ਕਿ ਕੁੱਲ ਜਨਸੰਖਿਆ ਦਾ ਜਿਹੜਾ ਲਿੰਗ ਅਨੁਪਾਤ ਹੈ ਉਹ ਅੱਠ ਸੌ ਪਚਾਨਵੇਂ ਹੈ, ਪਰ ਛੋਟੇ ਬੱਚਿਆਂ 'ਚੋਂ ਗਿਣਤੀ ਹੋਰ ਵੀ ਘੱਟ ਜਾਂਦੀ ਹੈ, ਜਿਹੜੀ ਕਿ ਅੱਠ ਸੌ ਛਿਆਲੀ ਰਹਿ ਜਾਂਦੀ ਹੈ ਜੀ। ਸਾਖਰ ਆਬਾਦੀ, ਪੜ੍ਹੇ ਲਿਖੇ ਲੋਕ ਜਿਹੜੇ ਹਨ ਉਹ ਇੱਕ ਕਰੋੜ ਤੇ ਸਤਾਸੀ ਲੱਖ ਤੇ ਸੱਤ ਹਜ਼ਾਰ ਇੱਕ ਸੌ ਸੈਂਤੀ ਹਨ ਜੀ। ਤੇ ਸਾਖਰਤਾ ਦਰ ਪ੍ਰਤੀਸ਼ਤ ਜਿਹੜੀ ਹੈ ਉਹ ਪਝੱਤਰ ਪਰਸੈਂਟ ਲੋਕ ਪੰਜਾਬ ਦੇ ਜਿਹੜੇ ਹਨ ਉਹ ਪੜ੍ਹੇ ਲਿਖੇ ਹੋਏ ਹਨ ਜੀ। ਤੇ ਪੁਰਸ਼ ਸਾਖਰਤਾ ਜਿਹੜੀ ਹੈ ਉਹ ਅੱਸੀ ਪਰਸੈਂਟ ਹੈ, ਤੇ ਇਸਤਰੀਆਂ ਦੀ ਸਾਖਰਤਾ ਦਰ ਜਿਹੜੀ ਹੈ ਉਹ ਸੱਤਰ ਪਰਸੈਂਟ ਹੈ। ਇਸ ਦਾ ਮਤਲਬ ਇਹ ਹੋਇਆ ਕਿ ਮਰਦਾਂ ਦੀ ਜਿਹੜੀ ਹੈ ਉਹ ਪੜ੍ਹੇ ਲਿਖਿਆਂ ਦੀ ਗਿਣਤੀ ਜ਼ਿਆਦਾ ਹੈ ਤੇ ਔਰਤਾਂ ਦੀ ਗਿਣਤੀ ਪੜ੍ਹਾਈ ਵਾਲੇ ਮਸਲੇ 'ਚ ਘੱਟ ਹੈ ਜੀ। ਉਹ ਅਨੁਸੂਚਿਤ ਜਾਤੀਆਂ ਜਿਹੜੀਆਂ ਹਨ ਉਹਨਾਂ ਦੀ ਜਿਹੜੀ ਕੁੱਲ ਗਿਣਤੀ ਹੈ ਉਹ ਅਠਾਸੀ ਲੱਖ ਸੱਠ ਹਜ਼ਾਰ ਇੱਕ ਸੌ ਉਨਾਸੀ ਹੈ ਜੀ। ਤੇ ਕੁੱਲ ਆਬਾਦੀ ਦੇ ਨਾਲ ਅਨੁਸੂਚਿਤ ਜਾਤੀ ਦਾ ਜਿਹੜਾ ਪ੍ਰਤੀਸ਼ਤ ਹੈ, ਯਾਨੀ ਕਿ ਸੌ ਦੇ ਵਿੱਚੋਂ ਇਕੱਤੀ ਪੁਆਇੰਟ ਨਾਈਨਟੀ ਫੋਰ ਪਰਸੈਂਟ ਜਿਹੜੇ ਹਨ ਉਹ ਅਨੁਸੂਚਿਤ ਜਾਤੀ ਦੇ ਲੋਕ ਜਿਹੜੇ ਹਨ ਉਹ ਪੰਜਾਬ ਦੇ ਵਿੱਚ ਰਹਿੰਦੇ ਹਨ ਜੀ। ਪਰ ਜੇਕਰ ਇਸੇ ਸਾਰੀ ਆਬਾਦੀ ਨੂੰ ਧਰਮ ਦੇ ਅਨੁਸਾਰ ਵੇਖਿਆ ਜਾਵੇ ਤੇ ਪੰਜਾਬ ਵਿੱਚ ਦੋ ਹਜ਼ਾਰ ਗਿਆਰਾਂ ਦੀ ਜਿਹੜੀ ਜਨਗਣਨਾ ਹੋਈ ਸੀ ਉਸ ਦੇ ਮੁਤਾਬਕ ਸਿੱਖ ਧਰਮ ਦੀ ਜਿਹੜੀ ਗਿਣਤੀ ਹੈ ਉਹ ਸਤਵੰਜਾ ਪਰਸੈਂਟ ਹੈ ਜੀ, ਸਤਵੰਜਾ ਪਰਸੈਂਟ। ਹਿੰਦੂ ਧਰਮ ਦੀ ਜਿਹੜੀ ਹੈ ਉਹ ਅਠੱਤੀ ਪਰਸੈਂਟ ਹੈ ਜੀ। ਮੁਸਲਮ ਲੋਕ ਇੱਕ ਪੁਆਇੰਟ ਤਿਰਾਨਵੇਂ ਪਰਸੈਂਟ ਵਸਦੇ ਹਨ ਜੀ। ਈਸਾਈਆਂ ਦੀ ਗਿਣਤੀ ਇੱਕ ਪੁਆਇੰਟ ਛੱਬੀ ਯਾਨੀ ਕਿ ਛੱਬੀ ਹੈ ਪਰਸੈਂਟ ਜੀ। ਜੈਨ ਜਿਹੜੇ ਹਨ ਉਹ ਪੁਆਇੰਟ ਸੋਲਾਂ ਪਰਸੈਂਟ, ਬੋਧੀ ਧਰਮ ਦੇ ਜਿਹੜੇ ਹਨ ਉਹ ਪੁਆਇੰਟ ਬਾਰਾਂ ਪਰਸੈਂਟ ਯਾਨੀ ਕਿ ਇੱਕ ਪਰਸੈਂਟ ਵੀ ਨਹੀਂ ਹਨ ਇਹ। ਹੋਰ ਧਰਮ ਜਿਹੜੇ ਹਨ ਕੋਈ ਜਿਨ੍ਹਾਂ ਦੀ ਉਹਨਾਂ ਦੀ ਗਿਣਤੀ ਹੋਰ ਵੀ ਬਹੁਤ ਘੱਟ ਹੈ, ਪੁਆਇੰਟ ਜ਼ੀਰੋ ਚਾਰ ਪਰਸੈਂਟ। ਅਤੇ ਕੋਈ ਵਿਸ਼ੇਸ਼ ਧਰਮ ਨਹੀਂ, ਭਾਵ ਕਿ ਜਿਨ੍ਹਾਂ ਲੋਕਾਂ ਦਾ ਕਿਸੇ ਵੀ ਧਰਮ ਵਿੱਚ ਕੋਈ ਵਿਸ਼ਵਾਸ ਨਹੀਂ ਹੈ, ਉਹ ਹਨ ਜੀ ਜ਼ੀਰੋ ਪੁਆਇੰਟ ਇਕੱਤੀ ਪਰਸੈਂਟ। ਇਹ ਸੀਗੀ ਜੀ ਛੋਟੀ ਜਿਹੀ ਜਾਣਕਾਰੀ। ਆਪਣੇ ਦੋਸਤਾਂ, ਸੱਜਣਾ, ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਇਹ ਜਾਣਕਾਰੀ ਹਰੇਕ ਨੂੰ ਹੋਣੀ, ਉਹਨਾਂ ਦੇ ਕੋਲ ਪਹੁੰਚਣੀ ਜ਼ਰੂਰੀ ਹੈ ਜੀ। ਧੰਨਵਾਦ ਜੀ।